ਆਪਣੀ। ਕਰ ਕਿਰਪਾ ਪ੍ਰਭ ਆਪਣੀ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਤੇਰੇ ਦਰਸ਼ਨ ਹੋਏ ਪਿਆਸ, ਕਰ ਕਿਰਪਾ ਪ੍ਰਭ ਆਪਣੀ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਤੇਰੇ ਦਰਸ਼ਨ ਹੋਏ ਪਿਆਸ। ਅਸਾੜ ਤਪੰਦਾ ਤਿਸ ਲਗੈ, ਅਸਾੜ ਤਪੰਦਾ ਤਿਸ ਲਗੈ, ਹਰ ਨਾਨਾ ਜਿਨਾ ਪਾਸ। ਹਰ ਨਾਨਾ ਜਿਨਾ ਪਾਸ, ਕਰ ਕਿਰਪਾ ਪ੍ਰਭ ਆਪਣੀ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਜਗ ਜੀਵਨ ਪੁਰਖ ਤਿਆਗ ਕੇ, ਜਗ ਜੀਵਨ ਪੁਰਖ ਤਿਆਗ ਕੇ, ਮਾਨਸ ਸੰਦੀ ਆਸ।
ਸੰਦੀ ਆਸ, ਕਰ ਕਿਰਪਾ ਪ੍ਰਭ ਆਪਣੀ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ, ਕਰ ਕਿਰਪਾ ਪ੍ਰਭ ਆਪਣੀ। ਦੋਏ ਪਾਏ ਵਿਕੁਚੀਐ, ਦੋਏ ਪਾਏ ਵਿਕੁਚੀਐ, ਗਲ ਪਈਅਸ ਜਮ ਕੀ ਫਾਸ। ਜਿਹਾ ਬੀਜੈ ਸੋ ਲੁਣੈ, ਜਿਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖਿਆਸ, ਕਰ ਕਿਰਪਾ ਪ੍ਰਭ ਆਪਣੀ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ, ਤੇਰੇ ਦਰਸ਼ਨ ਹੋਏ ਪਿਆਸ, ਕਰ ਕਿਰਪਾ। ਰੈਣ ਵਿਹਾਣੀ ਪਛਤਾਣੀ, ਰੈਣ ਵਿਹਾਣੀ ਆ ਰੈਣ ਰੈਣ ਵਿਹਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ, ਤੇਰੇ ਦਰਸ਼ਨ ਹੋਏ ਪਿਆਸ। ਕਰ ਕਿਰਪਾ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਪ੍ਰਭ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਨਾਨਕ ਕੀ ਅਰਦਾਸ। ਨਾਨਕ ਕੀ ਅਰਦਾਸ, ਨਾਨਕ ਕੀ, ਨਾਨਕ, ਨਾਨਕ ਕੀ ਅਰਦਾਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ।
ਪ੍ਰਭ ਤੁਧ ਬਿਨ, ਤੁਧ ਬਿਨ ਦੂਜਾ, ਦੂਜਾ ਕੋ ਨਹੀਂ, ਨਹੀਂ।
ਕਹੋ ਰਵਿਦਾਸ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਕਹੋ ਰਵਿਦਾਸ ਅਕਥ ਕਥਾ ਬਹੁ ਕਾਹੇ ਕਰੀਜੈ।
ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਪ੍ਰਭ ਤੁਝ ਬਿਨ ਦੂਜਾ ਕੋ ਨਹੀਂ। ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ। ਰੰਗ ਪਰੰਗ ਅਨੇਕ ਨ ਜਾਪਨ ਕਰਤਬਾ। ਜੀਆਂ ਅੰਦਰ ਜੀਉ ਸਭ ਕਿਛ ਜਾਣ ਲਾ। ਸਭ ਕਿਛ ਤੇਰੇ ਵਸ, ਸਭ ਕਿਛ ਤੇਰੇ ਵਸ। ਤੇਰਾ ਕਰ ਭਲਾ, ਤੇਰੇ ਕਰ ਆਨੰਦ ਵਧਾਈ। ਤੁਧ ਘਰ ਮਾਨ ਮਹੱਤਾ ਤੇਜ ਆਪਣਾ ਆਪ ਜਰ, ਸਰਬ ਕਲਾ ਭਰਪੂਰ। ਦਿਸੈ ਜਤ ਕਤਾ ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਣੈ ਦੇਣ ਨ ਅੰਤ। ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਰਮੰਤ। ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਰਨ ਕੇ ਤੇ ਬਿਲ ਲਾਏ, ਤਾਂ ਕੇ ਅੰਤ ਨ ਪਾਏ ਜਾਏ, ਨਾ ਪਾਏ ਜਾਏ ਜਾਏ ਨਾ ਜਾਏ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀਮਨ ਗਾਰੈ। ਪਛ ਪਸੂ ਨਗ ਨਾਗ ਨਰਾਧਪ ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੇ ਥਲ ਮੇ ਪਲ ਮੇ ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰਦੇਤ ਨਹਾਰੈ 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 ਨਹਾਰੈ। ਤੁਧ ਬਿਨ ਦੂਜਾ ਕੋ ਨਹੀਂ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਪ੍ਰਭ ਤੁਝ ਬਿਨ। ਈਂਘੇ ਨਿਰਗੁਣ ਊਂਘੇ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੋਰਾ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਪ੍ਰਭ ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਪੇਖ ਦਿਖਲਾਈ। ਸਵਾਂਗ ਉਤਾਰ ਥਮਿਓ।
ਪਸਾਰਾ ਤਬ ਏਕੈ ਏਕੰਕਾਰਾ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ।
ਪ੍ਰਭ ਤੁਝ ਬਿਨ ਦੂਜਾ ਕੋ ਨਹੀਂ, ਤੁਧ ਬਿਨ ਦੂਜਾ ਕੋ ਨਹੀਂ।
ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਤੂੰ ਠਾਕੁਰੋ ਬੈਰਾਗਰੋ, ਤੂੰ ਠਾਕੁਰੋ ਬੈਰਾਗਰੋ, ਮੈਂ ਜਹੀ ਕਣ ਚੇਰੀ ਰਾਮ, ਮੈਂ ਜਹੀ ਕਣ ਚੇਰੀ ਰਾਮ। ਤੁਧ ਬਿਨ ਦੂਜਾ ਕੋ ਨਹੀਂ।
ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਹੋਰ ਸ਼ਰੀਕ ਹੋਵੈ ਕੋਈ ਤੇਰਾ,
ਕਿਸ ਅੱਗੇ ਤੁਧ ਆਖਾਂ, ਤੁਧ ਅੱਗੇ ਤੁਧੈ ਸਾਲਾਹੀ, ਤੁਧ ਅੱਗੇ ਤੁਧੈ ਸਾਲਾਹੀ, ਮੈਂ ਅੰਧੇ ਨਾਉ ਸੁਜਾਖਾ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ। ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇਂਦਾ। ਵਡੋ ਵਡਾ ਵਡ ਮੇਦਨੀ ਸਿਰੈ ਸਿਰ ਧੰਦੇ ਲਾਇਂਦਾ, ਨਜ਼ਰ ਉਪੱਠੀ ਜੇ ਕਰੈ ਸੁਲਤਾਨਾ ਕਾਉ ਕਰਾਇਂਦਾ। ਦਰ ਮੰਗਨ ਭਿਖ ਨਾ ਪਾਇਂਦਾ, ਦਰ ਮੰਗਨ ਭਿਖ ਨ ਪਾਇਂਦਾ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਕਰ ਕਿਰਪਾ ਪ੍ਰਭ ਆਪਣੀ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ, ਤੇਰੇ ਦਰਸ਼ਨ ਹੋਏ ਪਿਆਸ। ਕਰ ਕਿਰਪਾ। ਆਸਾੜ ਸੁਹੰਦਾ ਤਿਸ ਲਗੇ,
ਆਸਾ।
ਆੜ ਸੁਹੰਦਾ ਤਿਸ ਲਗੈ ਲਗੈ, ਜਿਸ ਮਨ ਹਰ ਚਰਨ ਨਿਵਾਸ। ਜਿਸ ਮਨ ਹਰ ਚਰਨ ਨਿਵਾਸ, ਜਿਸ ਮਨ ਹਰ ਚਰਨ ਨਿਵਾਸ, ਜਿਸ ਮਨ ਮਨ ਹਰ ਚਰਨ ਨਿਵਾਸ। ਚਰਨ
ਆਸ ਆਸਾੜ ਸੁਹੰਦਾ, ਆਸਾੜ ਸੁਹੰਦਾ ਤਿਸ ਜਿਸ ਮਨ ਹਰ ਚਰਨ ਨਿਵਾਸ। ਸੰਗਰਾਂਦ ਦਾ ਮਹੀਨਾ ਆਸਾੜ ਹਾੜ ਗਰਮੀ ਦਾ ਮਹੀਨਾ ਹੈ। ਗਰਮੀ, ਹਰ ਕੋਈ ਤਰਾਹ ਤਰਾਹ ਕਰ ਰਿਹਾ ਹੈ ਕਿ ਇਸ ਵਾਰ ਗਰਮੀ ਬਹੁਤ ਹੈ। ਆਸਾੜ ਦਾ ਮਹੀਨਾ ਹੈ। ਪਾਤਸ਼ਾਹ ਨੇ ਅਲੱਗ-ਅਲੱਗ ਮਹੀਨੇ ਦੀ ਵਿਚਾਰ, ਆਸਾੜ ਮਹੀਨੇ ਦੀ ਵਿਚਾਰ। ਪਾਤਸ਼ਾਹ ਕਹਿੰਦੇ, ਆਸਾੜ ਤਪੰਦਾ ਤਿਸ ਲੱਗੈ ਹਰ ਨਾਹ ਨ ਜਿਨਾ ਪਾਸ, ਜਗਜੀਵਨ ਪੁਰਖ ਤਿਆਗ ਕੈ ਮਾਨਸ ਸੰਦੀ ਆਸ, ਦੁਏ ਭਾਏ ਵਿਗੁਚੀਐ ਗਲ ਪਈਅਸ ਜਮ ਕੀ ਫਾਸ, ਜੇਹਾ ਬੀਜੈ ਸੋ ਲੁਣੈ ਮੱਥੇ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ ਉਠ ਚੱਲੀ ਗਈ ਨਿਰਾਸ, ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਕਿਸੇ ਵੀ ਮਹੀਨੇ ਦੀ ਵਿਚਾਰ ਲੈ ਲਓ, ਕੁਝ ਮਹੀਨੇ ਸੁਹਾਵੜੇ ਹਨ ਪਰ ਕੁਝ ਮਹੀਨੇ ਵਿੱਚ ਤਪਸ਼ ਹੈ। ਹੁਣ ਤੇ ਸਿਰਫ ਤਪਸ਼ ਹੈ, ਅੱਗੇ ਜਾ ਕੇ ਸਾਉਣ ਭਾਦਰੋਂ ਦਾ ਵੱਟ ਵੀ ਲੱਗਣਾ ਹੈ, ਉਹਦੀ ਵੀ ਵਿਚਾਰ ਹੈ। ਹੁਣ ਇਹ ਤੇ ਬਾਹਰਲੀ ਤਪਸ਼ ਹੋਈ। ਹੁਣ ਇਸ ਵਿਚਾਰ ਵਿੱਚ ਪਾਤਸ਼ਾਹ ਕੀ ਕਹਿੰਦੇ? ਆਸਾੜ ਤਪੰਦਾ ਸ਼ੁਰੂ ਕਰਦੇ ਹਨ, ਇੱਥੇ ਤਪਸ਼ ਦੀ ਗੱਲ ਹੈ। ਪਰ ਉਹੀ ਅਸਾੜ ਜਿਸ ਦੀ ਤਪਸ਼ ਹੈ, ਪਰ ਅਖੀਰ ਵਿੱਚ ਆ ਕੇ ਅਸਾੜ ਸੁਹੰਦਾ ਹੋ ਜਾਂਦਾ ਹੈ। ਇਹ ਕੀ ਗੱਲ ਹੈ? ਹੈ ਮਹੀਨਾ ਉਹੀ, ਗਰਮੀ ਵੀ ਉਹੀ, ਤਪਸ਼ ਵੀ ਉਹੀ। ਪਹਿਲੀ ਤੁਕ ਵਿੱਚ ਹੈ ਅਸਾੜ ਤਪੰਦਾ ਤੇ ਅਖੀਰਲੀ ਤੁਕ ਵਿੱਚ ਅਸਾੜ ਸੁਹੰਦਾ। ਇਹ ਕੀ ਚੱਕਰ ਹੈ? ਹਾਂ, ਤਪਸ਼ ਵੀ ਹੈ ਲੇਕਿਨ ਆਪਣੀ ਆਪਣੀ ਬਿਰਤੀ ਹੈ, ਬਿਰਤੀ ਹੈ।
ਅਸਾੜ ਤਪੰਦਾ ਕਿਸ ਨੂੰ ਲੱਗਦਾ ਹੈ? ਅਸਾੜ ਤਪੰਦਾ ਤਿਸ ਲੱਗੈ ਹਰ ਨਾਹਨ ਜਿਨਾ ਪਾਸ। ਕਰ ਦਿੱਤਾ ਫੈਸਲਾ। ਹੁਣ ਤੁਸੀਂ ਕਹੋਗੇ ਇਹ ਜੀ ਇਹ ਕੀ ਵਿਚਾਰ ਹੋਈ? ਬਿਲਕੁਲ, ਹੁਣ ਬਾਹਰ ਗਰਮੀ ਹੈ, ਇੱਥੇ ਕਮਰੇ ਵਿੱਚ ਤੁਸੀਂ ਏਸੀ ਲਾ ਲਓ, ਅੰਦਰ ਸੁੱਖਾਂ ਵਿੱਚ ਆਰਾਮ ਨਾਲ ਬੈਠੇ ਹੋ। ਬਾਹਰ ਦੁਨੀਆ ਤਰਾਹ ਤਰਾਹ ਕਰ ਰਹੀ ਹੈ, ਬਸ ਇੱਕ ਕੰਧ ਦਾ ਫਾਸਲਾ ਹੈ, ਅੰਦਰ ਬੈਠੇ ਹੋ ਏਸੀ ਲਾ ਕੇ, ਤੇ ਤੁਸੀਂ ਕਹੋਗੇ ਗਰਮੀ ਕਿੱਥੇ, ਇੱਥੇ ਤੇ ਠੰਡ ਹੈ। ਇਹ ਕਿਉਂ ਹੋ ਗਈ ਠੰਡ? ਉਹਨੂੰ ਵਾਤਾਨੁਕੂਲਿਤ ਕਰ ਲਿਆ ਗਿਆ ਹੈ। ਅਸੀਂ ਕਹਿੰਦੇ ਵਾਤਾਨੁਕੂਲਿਤ, ਏਅਰ ਕੰਡੀਸ਼ਨਰ, ਏਅਰ ਕੰਡੀਸ਼ਨ ਹਵਾ ਨੂੰ ਅਨੁਕੂਲ, ਆਪਣੇ ਅਨੁਕੂਲ ਕਰ ਲਿਆ ਹੈ। ਤੇ ਹੱਥ ਵਿੱਚ ਰਿਮੋਟ ਹੈ, ਜਿੰਨੀ ਮਰਜ਼ੀ ਠੰਡ ਕਰ ਲਓ, ਜਿੰਨੀ ਮਰਜ਼ੀ ਗਰਮੀ ਕਰ ਲਓ, ਪਰ ਬਾਹਰ ਨਿਕਲੋ ਤੇ ਗਰਮੀ ਹੈ। ਦੁਨੀਆ ਤਰਾਹ ਤਰਾਹ ਕਰ ਰਹੀ ਹੈ। ਕਮਰੇ 'ਚ ਬੈਠਾ ਬੰਦਾ ਕਹਿੰਦਾ, ਲੋਕੀ ਮੈਂ ਦੇਖਦਾ ਹਾਂ ਗਰਮੀਆਂ ਦੇ ਵਿੱਚ ਟੈਂਪਰੇਚਰ ਇੰਨਾ ਲੋ ਕਰਕੇ ਅੰਦਰ ਰਜਾਈ ਲੈ ਕੇ ਪੈਂਦੇ ਹਨ। ਏਸੀ ਦਾ ਮਤਲਬ ਹੈ ਵਾਤਾਨੁਕੂਲਿਤ, ਹਵਾ ਨੂੰ ਆਪਣੇ ਅਨੁਕੂਲ ਕਰ ਲਓ ਤਾਂ ਕਿ ਗਰਮੀ ਨਾ ਲੱਗੇ, ਪਸੀਨਾ ਨਾ ਆਵੇ। ਪਰ ਅਸੀਂ ਜੇਠ ਹਾੜ ਦੇ ਦਿਨਾਂ ਵਿੱਚ ਵੀ ਏਸੀ ਇੰਨਾ ਠੰਡਾ ਕਰਕੇ ਰਜਾਈ ਲੈ ਕੇ ਸੌਂਦੇ, ਦੁਨੀਆ ਸੌਂਦੀ, ਉਹ ਵੀ ਬਿਮਾਰੀ ਨੂੰ ਘਰ ਹੈ। ਹਾਂ, ਵਾਤਾਨੁਕੂਲਿਤ ਕੀਤਾ ਜਾਵੇ ਕਿ ਗਰਮੀ ਨਾ ਲੱਗੇ, ਪਸੀਨਾ ਨਾ ਆਵੇ, ਠੀਕ ਹੈ, ਪਰ ਇੱਕ ਕੰਧ ਦਾ ਫਾਸਲਾ ਹੈ। ਅੰਦਰ ਬੰਦਾ ਕਹਿ ਰਿਹਾ ਠੰਡ, ਬਾਹਰ ਹੈ ਗਰਮੀ। ਹੁਣ ਉਹਨਾਂ ਨੂੰ ਗਰਮੀ ਕਿਉਂ ਨਹੀਂ ਲੱਗਦੀ? ਉਹਨਾਂ ਨੇ ਆਪਣੇ ਕਮਰੇ ਨੂੰ ਵਾਤਾਨੁਕੂਲਿਤ ਕਰ ਲਿਆ ਹੈ। ਐਵੇਂ ਹੀ ਬਾਹਰ ਦੀ ਤਪਸ਼, ਬਾਹਰ ਦੇ ਵਿਕਾਰਾਂ ਦੀ ਪੋਹ, ਬਾਹਰਲੇ ਵਿਕਾਰਾਂ ਦਾ ਤੌਖਲਾ ਉਹਨਾਂ ਨੂੰ ਤਪਸ਼ ਦਿੰਦਾ ਹੈ ਜਿਨ੍ਹਾਂ ਨੇ ਅਜੇ ਸ਼ਬਦ ਦਾ ਸੰਗ ਨਹੀਂ ਕੀਤਾ, ਜਿਨ੍ਹਾਂ ਨੇ ਸ਼ਬਦ ਦਾ ਸੰਗ ਕਰਕੇ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਲਿਆ ਹੈ। ਉਹਨਾਂ ਨੂੰ ਕੋਈ ਵਿਕਾਰ ਨਹੀਂ ਪਾਉਂਦੇ, ਕੋਈ ਤਪਸ਼ ਨਹੀਂ, ਕੋਈ ਗਰਮੀ ਨਹੀਂ, ਉਹਨਾਂ ਦੇ ਅੰਦਰ ਸੁਹੰਦਾ ਹੈ, ਹੈ ਉਹੀ। ਹੁਣ ਇੱਥੇ ਹੀ ਬੈਠ ਕੇ ਵੇਖ ਲਓ, ਜਿਸ ਦੀ ਸੁਰਤ ਨਹੀਂ ਜੁੜੀ ਉਹ ਕਹੇਗਾ ਮਾਹੌਲ ਬੜਾ ਖਰਾਬ ਹੈ, ਦੁਨੀਆ ਬੜੀ ਕਰਪਟ ਹੋ ਗਈ ਹੈ, ਹਰ ਬੰਦਾ ਇੱਕ ਦੂਸਰੇ ਨੂੰ ਲੁੱਟਣ ਨੂੰ ਤਿਆਰ ਹੈ, ਕਿਉਂਕਿ ਲੋਭ ਦਾ ਪ੍ਰਤਾਪ ਜੋ ਹੋਇਆ, ਲੋਭ ਹੈ, ਲੋਭੀ ਸੰਸਾਰ ਹੈ, ਲੋਭ ਦਾ ਪ੍ਰਕੋਪ ਹੈ। ਹਰ ਬੰਦਾ ਚਾਹੁੰਦਾ ਹੈ ਸਭ ਕੁਝ ਮੇਰੇ ਕੋਲ ਆ ਜਾਏ। ਪਰ ਜਿਹੜਾ ਟਿਕ ਗਿਆ ਹੈ ਉਹਨੂੰ ਕੋਈ ਪ੍ਰਕੋਪ ਨਹੀਂ, ਕਿਉਂਕਿ ਉਹਨੂੰ ਸੰਤੋਖ ਆ ਗਿਆ ਹੈ। ਪਰ ਜਦੋਂ ਅਸੀਂ ਕਹਿ ਦਈਏ ਨਾ ਵੀ ਹੁਣ ਬੜਾ ਸਮਾਂ ਖਰਾਬ ਹੋ ਗਿਆ, ਹੁਣ ਨਹੀਂ ਹੋਇਆ, ਇਹ ਜਦੋਂ ਤੋਂ ਸ੍ਰਿਸ਼ਟੀ ਆਲਮੇ ਵਜੂਦ ਚ ਆਈ ਹੈ ਉਦੋਂ ਵੀ ਇਹੀ ਸਮਾਂ ਸੀ। ਅਸੀਂ ਕਵਾਂਗੇ ਕਿਉਂ? ਹਜ਼ਾਰਾਂ ਸਾਲ ਪਹਿਲਾਂ ਰਮਾਇਣ ਲਿਖੀ ਗਈ, ਉੱਥੇ ਕੀ ਸੀ? ਉੱਥੇ ਵੀ ਤੇ ਪੋਲਿਟਿਕਸ ਸੀ ਨਾ। ਕੈਕਈ ਨੇ ਰਾਮ ਤੇ ਲਕਸ਼ਮਣ ਨੂੰ ਭੇਜ ਦਿੱਤਾ ਬਨਵਾਸ, ਰਾਜਾ ਸੀ, ਘਰੋਂ ਕੱਢ ਦਿੱਤਾ।
ਅੱਗੋਂ ਨੱਕ ਵੱਢੀ ਗਈ ਸ਼ਰੂਪਨਖਾ ਦੀ ਤੇ ਰਾਵਣ ਸੀਤਾ ਨੂੰ ਚੱਕ ਕੇ ਲੈ ਗਿਆ। ਆਹੀ ਕੁਛ ਤੇ ਅੱਜ ਹੋ ਰਿਹਾ ਹੈ, ਉਦੋਂ ਵੀ ਇਹੀ ਕੁਛ ਹੋ ਰਿਹਾ ਸੀ। ਸ਼੍ਰੀ ਕ੍ਰਿਸ਼ਨ ਨੂੰ ਮਾਰਨ ਵਾਸਤੇ ਕੰਸ ਦਾ ਸਹੁਰਾ ਜਰਾਸੰਧ ਪਿੱਛੇ ਪੈ ਗਿਆ ਹੈ ਵੀ ਮਾਰ ਦੇਣਾ, ਛੱਡਣਾ ਨਹੀਂ ਕ੍ਰਿਸ਼ਨ ਨੂੰ। ਤੇ ਕ੍ਰਿਸ਼ਨ ਜੀ ਨੇ ਕੀ ਕੀਤਾ? ਗੋਵਰਧਨ ਪਹਾੜ ਦੇ ਕੋਲ ਮੁਚਕੰਦ ਰਿਸ਼ੀ ਸਮਾਧੀ 'ਚ ਬੈਠਾ ਸੀ, ਉਹਦੇ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ। ਗੁਰੂ ਨਾਨਕ ਦੇਵ ਜੀ ਨੂੰ ਆਪਣੇ ਰਿਸ਼ਤੇਦਾਰ ਘਰ ਵਾਲੇ ਹੀ ਭੂਤਨਾ ਬੇਤਾਲਾ ਕੁਰਾਹੀਆ ਕਹਿੰਦੇ ਹਨ। ਸਮਾਂ ਤੇ ਉਦੋਂ ਵੀ ਵਧੀਆ ਨਹੀਂ ਸੀ, ਇਹ ਥੋੜ੍ਹੀ ਵੀ ਅੱਜ ਦੀ ਗੱਲ ਹੈ। ਤੇ ਜਦੋਂ ਪਰਮਾਤਮਾ ਨੇ ਸ੍ਰਿਸ਼ਟੀ ਬਣਾਈ, ਅਗਰ ਦੇਵ ਪੈਦਾ ਕੀਤੇ, ਦਾਨਵ ਵੀ ਨਾਲ ਹੀ ਪੈਦਾ ਕਰ ਦਿੱਤੇ, ਮਾਇਆ ਵੀ ਨਾਲ ਹੀ ਖਿਲਾਰ ਦਿੱਤੀ। ਇਹ ਕੋਈ ਹੁਣ ਥੋੜ੍ਹੀ ਖਿਲਾਰੀ ਹੈ, ਇਹ ਉਦੋਂ ਹੀ ਖਿਲਰੀ ਸੀ। ਪਰ ਹਾਂ, ਉਦੋਂ ਸਾਦਗੀ ਸੀ, ਲੋਕ ਸਾਧੂਆਂ ਦਾ ਸੰਗ ਕਰਦੇ, ਸੰਗਤ ਕਰਦੇ, ਆਪਣਾ ਮੰਤਰ ਜਪਦੇ। ਹੁਣ ਇਸ ਚੀਜ਼ ਦੀ ਘਾਟ ਹੈ, ਇਸ ਕਰਕੇ ਜ਼ਿਆਦਾ ਲੱਗਦਾ ਹੈ। ਹੈ ਉਦੋਂ ਵੀ ਐਵੇਂ ਸਮਾਂ ਸੀ। ਆਸਾੜ ਤਪੰਦਾ ਤਿਸ ਲੱਗੈ। ਗੁਰੂ ਸਾਹਿਬ ਕਹਿੰਦੇ ਗਰਮੀ ਦੇ ਮਹੀਨੇ ਵਿੱਚ ਹਾੜ ਦਾ ਮਹੀਨਾ ਉਹਨਾਂ ਨੂੰ ਤਪਸ਼ ਦਿੰਦਾ ਹੈ। ਹਰ ਨਾਹਨ ਜਿੰਨਾ ਪਾਸ, ਇੱਕ ਬਾਹਰਲੀ ਤਪਸ਼ ਹੈ, ਇੱਕ ਵਿਕਾਰਾਂ ਦੀ ਤਪਸ਼ ਹੈ। ਪਰ ਅਖੀਰ ਵਿੱਚ ਆਸਾੜ ਸੁਹੰਦਾ ਤਿਸ ਲੱਗੈ। ਇਹ ਹਾੜ ਗਰਮੀ ਭਰਿਆ ਹਾਰ ਵੀ ਉਹਨਾਂ ਨੂੰ ਸੋਭਦਾ ਹੈ। ਕਿਹਨਾਂ ਦੇ ਨਾਲ? ਜਿਸ ਮਨ ਹਰ ਚਰਨ ਨਿਵਾਸ, ਪ੍ਰਭੂ ਦੇ ਚਰਨ ਉਸ ਦੇ ਹਿਰਦੇ ਵਿੱਚ ਨਿਵਾਸ ਕਰਦੇ। ਚਰਨ ਕੀ? ਸ਼ਬਦ। ਜਿਨ ਗੁਰੂ ਦਾ ਸ਼ਬਦ ਜਿਨ੍ਹਾਂ ਦੇ ਹਿਰਦੇ ਵਿੱਚ ਨਿਵਾਸ ਕਰਦਾ, ਨਿਤਾ ਪ੍ਰਤੀ ਅੰਮ੍ਰਿਤ ਵੇਲਾ ਸਾਂਭ ਕੇ ਜੋ ਅਭਿਆਸ ਕਰਦੇ, ਸੁਰਤ ਨੂੰ ਸ਼ਬਦ ਨਾਲ ਜੋੜਦੇ, ਉਹ ਸੰਤੋਖ ਦੀ ਦਾਤ ਪੈਦਾ ਕਰ ਲੈਂਦੇ, ਸੰਤੋਖ ਝੋਲੀ ਪਾ ਲੈਂਦੇ ਤੇ ਫਿਰ ਸਭ ਕੁਝ ਠੀਕ ਹੈ। ਉਹਨਾਂ ਨੂੰ ਉਹੀ ਸੁਹੰਦਾ ਲੱਗਦਾ ਹੈ। ਤੇ ਉਹੀ ਤੱਤੀ ਤਵੀ ਤੇ ਬੈਠ ਕੇ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਕੋਈ ਕਹਿ ਸਕਦਾ ਹੈ? ਇੱਥੇ ਤੇ ਸਿਰਫ ਗਰਮੀ ਹੈ ਬਾਹਰ ਦੀ, ਅਸ਼ ਅਸ਼ ਕਰ ਉੱਠਦੇ ਹਨ ਸਾਰੇ, ਹਾਏ ਹਾਏ ਕਰਦੇ ਪਏ ਹਨ। ਥੱਲੋਂ ਤੱਤੀ ਤਵੀ ਹੈ, ਉੱਤੋਂ ਗਰਮ ਰੇਤ ਸਿਰ 'ਚ ਪੈ ਰਹੀ ਹੈ। ਗੁਰੂ ਸਾਹਿਬ ਕਹਿੰਦੇ ਤੇਰਾ ਕੀਆ ਮੀਠਾ ਲਾਗੈ। ਤੇ ਜਦੋਂ ਅਖੀਰਲੇ ਸਮੇਂ ਨਦੀ ਦੇ ਵਿੱਚ ਛਾਲਿਆਂ ਭਰਿਆ ਸਰੀਰ, ਜਦੋਂ ਛੱਲਾਂ ਵੱਜਦੀਆਂ, ਛਾਲੇ ਛਿੱਲੇ ਜਾਂਦੇ, ਸਰੀਰ 'ਚ ਕਿੰਨੀ ਦਰਦ ਹੁੰਦੀ ਹੈ। ਪਾਤਸ਼ਾਹ ਕਹਿੰਦੇ ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਹੇ ਪ੍ਰਮਾਤਮਾ, ਤੇਰੀ ਮੇਰੇ ਨਾਲ ਨਿਭ ਗਈ ਹੈ। ਅਖੀਰਲੇ ਸਮੇਂ ਸੇਵਕ ਕੀ ਓੜਕ, ਓੜਕ ਮੈਨੇ ਅਖੀਰ ਦੇ ਵਿੱਚ, ਓੜਕ ਅਖੀਰ ਤੱਕ, ਨਿਭੀ ਪ੍ਰੀਤ, ਪ੍ਰੀਤ ਮੇਰੀ ਨਿਭ ਗਈ ਹੈ ਤੇਰੇ ਨਾਲ।
ਜਦੋਂ ਤੱਕ ਜੀਵਨ ਸੀ, ਜੀਵਤ ਕੀ ਕੀਤਾ? ਸਾਹਿਬ ਸੇਵਿਓ ਆਪਣਾ, ਸਾਹਿਬ ਦੀ ਸੇਵਾ ਕੀਤੀ, ਸਾਹਿਬ ਦਾ ਸਾਹਿਬ ਦੇ ਮੰਤਰ ਦਾ ਜਾਪ ਕੀਤਾ, ਭਾਵ ਪਰਮਾਤਮਾ ਨਾਲ ਸੁਰਤ ਜੋੜੀ। ਹੁਣ ਜਾ ਰਹੇ ਹਾਂ ਚਲਤੇ ਰਾਖਿਓ ਚੀਤ, ਹੁਣ ਵੀ ਪ੍ਰਭੂ ਚੇਤੇ ਵਿੱਚ ਹੈ, ਪਲ ਪਲ ਪ੍ਰਭੂ ਚੇਤੇ ਵਿੱਚ ਹੈ। ਤੇ ਪ੍ਰੀਤ ਨਿਭ ਗਈ ਹੈ, ਓੜਕ ਨਿਭੀ ਪ੍ਰੀਤ, ਕੋਈ ਦੁੱਖ ਆਇਆ ਨਹੀਂ। ਜੇ ਸੁਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈ ਸੋ ਖਾਈ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਹੋ ਵਡਿਆਈ। ਉਹ ਸੇਵਕ ਨਹੀਂ ਵੀ ਸੁੱਖ ਹੀ ਸੁੱਖ ਮਿਲੇ ਤੇ ਗੁਰੂ ਵਧੀਆ ਹੈ, ਨਹੀਂ। ਜੇ ਸੁਖ ਦੇ ਤਾਂ ਤੁਝੇ ਆਰਾਧੀ, ਹੇ ਪ੍ਰਭੂ ਜੇ ਸੁੱਖ ਦੀ ਪ੍ਰਾਪਤੀ ਹੋਏ ਮੈਂ ਤੈਨੂੰ ਯਾਦ ਕਰਾਂ, ਦੁੱਖ ਵੇਲੇ ਭੁੱਲ ਜਾਓਗੇ? ਨਹੀਂ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇ ਤਾਂ ਇਤੇ ਹੀ ਰਾਜਾਂ, ਦੁੱਖ ਵਿੱਚ ਸੁੱਖ ਮਨਾਈ। ਬੜੀ ਉੱਚੀ ਅਵਸਥਾ ਹੈ, ਹੋਵੇ ਦੁੱਖ ਪਰ ਸੁੱਖ ਮਨਾਉਣਾ ਕਮਾਲ ਹੋ ਗਈ ਹੈ। ਗੁਰੂ ਤੇਗ ਬਹਾਦਰ ਸਾਹਿਬ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹੋ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਬੜੀ ਉੱਚੀ ਅਵਸਥਾ ਹੈ, ਹੈ ਤੇ ਦੁੱਖ, ਲੇਕਿਨ ਦੁੱਖ ਮਹਿਸੂਸ ਹੀ ਨਹੀਂ ਹੋ ਰਿਹਾ। ਆਸਾੜ ਸੁਹੰਦਾ ਤਿਸ ਲੱਗੈ, ਹਰ ਨਾਹ ਨ ਜਿਨਾ ਪਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਅਸੀਂ ਵੀ ਕੋਸ਼ਿਸ਼ ਕਰੀਏ ਸਾਡੀ ਵੀ ਅਵਸਥਾ ਉਹ ਬਣ ਸਕੇ, ਕਿਉਂਕਿ ਗੁਰੂ ਨੂੰ ਤੇ ਸਾਡੇ ਤੋਂ ਉਮੀਦ ਹੈ, ਮਹਾਂਪੁਰਸ਼ਾਂ ਨੂੰ ਸਾਡੇ ਤੋਂ ਉਮੀਦ ਹੈ। ਇਸੀ ਕਰਕੇ ਉਹ ਆਪਣੀ ਸ਼ਰਨ ਵਿੱਚ ਬੁਲਾ ਕੇ ਜੁਗਤ ਸਮਝਾਉਂਦੇ ਹਨ ਕਿ ਜੋ ਕੁਝ ਉਹਨਾਂ ਕੀਤਾ ਹੈ ਤੇ ਕਿਉਂ ਨਾ ਉਹਨਾਂ ਦੇ ਭੈਣ ਭਰਾ, ਉਹਨਾਂ ਦੀ ਸੰਗਤ, ਉਹਨਾਂ ਦੀ ਸੇਵਾ ਕਰਨ ਵਾਲੀ, ਦੂਰੋਂ ਨੇੜੋਂ ਚੱਲ ਕੇ ਆਉਣ ਵਾਲੀ ਸੰਗਤ ਜੋ ਹੈ ਉਹ ਵੀ ਇਸ ਤਰ੍ਹਾਂ ਦਾ ਕੋਈ ਉਪਰਾਲਾ ਕਰ ਲਵੇ। ਸੁਹਾੜ ਆਸਾੜ ਸੁਹੰਦਾ ਤਿਸ ਲੱਗੈ, ਆਸਾੜ ਸੁਹੰਦਾ ਤਿਸ ਲੱਗੈ, ਆਸਾੜ ਸੁਹੰਦਾ ਆ ਆ ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਕਰ ਕਿਰਪਾ ਪ੍ਰਭ ਆਪਣੀ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ।
ਤੇਰੇ ਦਰਸ਼ਨ ਹੋਏ ਪਿਆਸ। ਬਾਬੀਹਾ ਸਗਲੀ ਧਰਤੀ ਜੇ ਫਿਰੈ, ਊੜ ਚੜੈ ਆਕਾਸ, ਊੜਮ ਚੜੈ ਆਕਾਸ। ਸਤਿਗੁਰ ਮਿਲਿਐ ਜਲ ਪਾਈਐ, ਚੂਕੈ ਭੂਖ ਪਿਆਸ। ਕਰਿ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ, ਤੇਰੇ ਦਰਸ਼ਨ ਹੋਏ ਪਿਆਸ, ਤੇਰੇ ਦਰਸ਼ਨ ਹੋਏ ਪਿਆਸ।